ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦੇਸ਼ ਦੀ ਇੱਕੋ ਇੱਕ ਲਿਮਟਿਡ ਕੰਪਨੀ immigration ਦੇ ਖੇਤਰ 'ਚ, landmark immigration ਲਿਮਟਿਡ। ਹੁਣ USA ਦੇ ਸੈਮੀਨਾਰਸ ਔਰ USA ਦਾ ਇੱਕ ਬਹੁਤ ਵੱਡਾ ਐਜੂਕੇਸ਼ਨ ਫੇਅਰ, ਔਰ landmark immigration ਪਿਛਲੇ ਲਗਭਗ 20 ਕੁ ਸਾਲਾਂ ਤੋਂ USA ਦੇ ਲਈ ਸਟੂਡੈਂਟਸ ਨੂੰ ਗਾਈਡ ਕਰ ਰਿਹਾ ਹੈ ਔਰ ਬਹੁਤ ਵੱਡੀ ਗਿਣਤੀ 'ਚ USA ਦੇ ਵੀਜ਼ਾ ਲੈਂਡਮਾਰਕ ਦੇ ਜ਼ਰੀਏ ਆਏ ਨੇ। ਸੋ ਜਸਮੀਤ ਜੀ ਨੇ ਐਜੂਕੇਸ਼ਨ ਫੇਅਰ ਦਾ ਉਪਰਾਲਾ ਕੀਤਾ ਹੈ। ਜਸਮੀਤ ਜੀ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਧੰਨਵਾਦ ਸਰ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਤੁਹਾਡੇ ਤਾਂ ਬੜੇ ਅੱਛੇ ਸਕਸੈਸ ਰੇਟ ਨੇ USA ਦੇ, ਲੇਕਿਨ ਜੇ ਅਸੀਂ ਗੱਲ ਕਰੀਏ ਤਾਂ ਰਿਫਿਊਜ਼ਲ ਬਹੁਤ ਜ਼ਿਆਦਾ ਹੈ। ਹੁਣ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਇਸ ਐਜੂਕੇਸ਼ਨ ਫੇਅਰ 'ਚ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਆਂ ਆ ਰਹੀਆਂ ਨੇ, ਕਿਉਂਕਿ 5000 ਦੇ 500 ਤੋਂ 5000 ਜਿਹੜੀ ਸਕਾਲਰਸ਼ਿਪ ਹੈ, ਉਹਦਾ ਐਲਾਨ ਤਾਂ ਤੁਸੀਂ ਲੈਂਡਮਾਰਕ ਵੱਲੋਂ ਕਰਤਾ। ਕੀ ਯੂਨੀਵਰਸਿਟੀਆਂ ਤੇ ਕਾਲਜ ਵੀ ਸਕਾਲਰਸ਼ਿਪ ਆਫਰ ਕਰਨਗੇ ਅਗਰ ਐਜੂਕੇਸ਼ਨ ਫੇਅਰ 'ਚ ਸਾਡੇ ਬੱਚੇ ਆਉਂਦੇ ਨੇ?
ਬਿਲਕੁਲ ਸਰ, ਬਿਲਕੁਲ। ਇਹਦੇ ਵਿੱਚ ਕੀ ਕਹਿੰਦੇ ਆ, ਦੇਖੋ, ਸਾਡੇ ਕੋਲ ਆਪਸ਼ਨ ਹੈਗੀ ਕਿ ਸਟੱਡੀ ਇਨ USA। ਦੇਖੋ, ਇਸ ਟਾਈਮ USA ਬਹੁਤ ਡਰਾਉਣ ਦਾ ਕੰਮ ਕਰ ਰਿਹਾ, ਕਿਉਂਕਿ ਦੇਖੋ, ਟਰੰਪ ਸਰਕਾਰ ਆਈ ਹੈ USA 'ਚ ਔਰ definitely there are lot of changes going on in USA right now. ਦੇਖੋ, ਟਰੰਪ ਦੀ ਲਾਸਟ, ਜਿਹਨੂੰ ਕਹੀਏ ਕਿ ਲਾਸਟ ਲੈਗ ਹੈ, ਇੱਕ ਆਖਰੀ ਵਾਰੀ ਕੀ ਕਹਿੰਦੇ ਆ, ਟਰੰਪ ਜਿਹੜੇ ਹੈਗੇ ਆ ਉਹ ਪ੍ਰਾਈਮ ਪ੍ਰੈਜ਼ੀਡੈਂਟ ਬਣੇ ਆ USA ਦੇ, ਔਰ ਅਕੋਰਡਿੰਗ ਟੂ the constitution ਤੀਸਰੀ ਵਾਰੀ ਕੋਈ ਪ੍ਰੈਜ਼ੀਡੈਂਟ ਨਹੀਂ ਬਣ ਸਕਦਾ USA 'ਚ। ਸੋ ਸਟੂਡੈਂਟਸ ਦੇਖੋ, ਹੀ ਵਾਂਟਸ ਟੂ, ਕੀ ਕਹਿੰਦੇ, ਆਪਣਾ ਇੱਕ ਜ਼ਿੰਦਗੀ 'ਚ ਮਾਰਕ ਛੱਡ ਕੇ ਜਾਣਾ ਚਾਹੁੰਦੇ ਆ ਟਰੰਪ ਜਿਹੜੇ ਹੈਗੇ ਆ USA 'ਚ ਜਿਹੜੇ ਪ੍ਰੈਜ਼ੀਡੈਂਟ ਬਣੇ ਆ। ਬਟ ਟਰੰਪ ਦੇਖੋ ਕਿਤੇ ਨਾ ਕਿਤੇ ਇੱਕ ਬਿਜ਼ਨਸਮੈਨ ਵੀ ਹੈਗੇ ਆ ਜ਼ਰੂਰ, ਉਹ ਬਹੁਤ ਵੱਡੇ ਬਿਜ਼ਨਸ ਟਾਈਕੂਨ ਹੈ, ਜਿਹਦੇ ਕਰਕੇ ਉਹ ਅੱਜ ਪ੍ਰੈਜ਼ੀਡੈਂਟ ਬਣੇ, because ਜਿਹੜੀ ਐਕਿਊਮੈਨ ਹੁੰਦੀ ਹੈ ਬਿਜ਼ਨਸ ਦੀ, ਉਹਨੂੰ ਬਹੁਤ ਜ਼ਿਆਦਾ ਹੈਗੀ ਹੈ। ਸੋ ਸਟੂਡੈਂਟਸ, ਮੇਰੀ ਇਹ ਸਾਰਿਆਂ ਨੂੰ ਐਡਵਾਈਸ ਹੈ ਕਿ ਦੇਖੋ, USA ਇੱਕ ਟੌਪ ਡੈਸਟੀਨੇਸ਼ਨ ਹੈਗੀ ਹੈ ਪੜ੍ਹਾਈ ਵਾਸਤੇ and Landmark Immigration American International Recruitment Council ਤੋਂ ਸਰਟੀਫਾਈਡ ਹੈ, ਜਿਹਨੂੰ AIRC ਕਹੀਦਾ ਹੈ, ਔਰ 2015 ਤੋਂ ਸਰਟੀਫਾਈਡ ਆ। ਪਿਛਲੇ 10 ਸਾਲਾਂ ਤੋਂ ਅਸੀਂ ਸਰਟੀਫਾਈਡ ਆ ਔਰ ਲਗਭਗ 18 ਸਾਲਾਂ ਤੋਂ USA students ਨੂੰ ਗਾਈਡ ਕਰਦੇ ਆ ਰਹੇ ਹਾਂ। ਸੋ USA ਇੱਕ ਇਦਾਂ ਦਾ ਦੇਸ਼ ਹੈ, ਦੇਖੋ, ਜਿਨ੍ਹਾਂ ਦੀ ਟੈਕਨੋਲੋਜੀ ਬੜੀ ਹਾਈ ਹੈਗੀ ਹੈ ਔਰ ਜਿਹੜੀ ਕੋਈ ਜੇ ਆਪਾਂ ਗਲਤੀ ਕਰਦੇ ਹਾਂ ਤਾਂ ਉਹ ਬਹੁਤ ਜਲਦੀ ਫੜਦੇ ਆ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਆਪਣੇ ਬੱਚੇ ਇਹ ਗਲਤੀ ਕਰਦੇ ਆ ਸਰ, ਫੰਡ ਸ਼ੋ ਕਰਾਉਂਦੇ ਆ USA ਦਾ Study Visa ਲਾਉਣ 'ਚ। ਦੂਜੀ ਇਹ ਗਲਤੀ ਕਰਦੇ ਆ ਕਿ ਅਸੀਂ ਇੱਕੋ I-20 ਲੈ ਕੇ, ਕੀ ਕਹਿੰਦੇ, USA ਪਹੁੰਚ ਜਾਂਦੇ ਆ। We should have 4 5 I-20s definitely ਜੇ ਤੁਸੀਂ USA ਜਾਣਾ ਚਾਹੁੰਦੇ ਹੋ। ਤੀਜੀ ਆਪਾਂ ਇਹ ਗਲਤੀ ਕਰਦੇ ਆ ਕਿ ਅਸੀਂ ਜਦੋਂ USA ਦੀ ਇੰਟਰਵਿਊ 'ਚ ਜਾਂਦੇ ਆ ਤਾਂ ਅਸੀਂ ਮਗ ਅਪ ਕਰਕੇ ਜਾਂਦੇ ਆ, ਅਸੀਂ ਰੱਟਾ ਮਾਰ ਕੇ ਜਾਂਦੇ ਆ ਕਿ ਇੰਟਰਵਿਊ 'ਚ ਇਹ ਬੋਲਣਾ। ਸੋ ਜੇ ਤੁਸੀਂ USA ਦੇ ਵੀਜ਼ਾ ਆਫੀਸਰਸ ਦੀ ਕਦੀ YouTube channel ਖੋਲੋ ਔਰ ਉੱਥੇ ਉਹਨਾਂ ਨੂੰ ਸੁਣੋ ਕਿ ਉਹ ਕੀ ਦੇਖਦੇ ਆ ਬੱਚੇ 'ਚ। ਪਹਿਲੀ ਗੱਲ ਹੈ, ਜਿਹੜੇ ਬੱਚੇ ਉੱਥੇ ਰੱਟਾ ਮਾਰ ਕੇ ਆਉਂਦੇ ਆ, ਉਹਨਾਂ ਨੂੰ ਉਸੇ ਟਾਈਮ ਵਾਪਸ ਭੇਜ ਦਿੱਤਾ ਜਾਂਦਾ, ਡਾਇਰੈਕਟ ਰਿਫਿਊਜ਼ਲ ਹੈ, ਚਾਹੇ ਤੁਹਾਡੇ 90% ਹੈ, 8 ਬੈਂਡ ਹੈ। So you should not never mug up your answers. Secondly, ਆਪਣੇ ਫੰਡ ਤੁਹਾਡੇ ਕੋਲ ਜੈਨੂਇਨ ਹੋਣੇ ਚਾਹੀਦੇ ਹੈ। ਔਰ ਸਭ ਤੋਂ ਵੱਡੀ ਚੀਜ਼ ਜਿਹੜੀ USA ਦੇ ਵੀਜ਼ਾ ਆਫੀਸਰਸ ਲੱਭ ਰਹੇ ਨੇ, ਉਹ ਹੈ ਓਨੈਸਟੀ। ਜੇ ਤੁਸੀਂ ਓਨੈਸਟੀ ਨਾਲ ਆਪਣੇ ਆਨਸਰਸ ਨਹੀਂ ਦੇ ਰਹੇ ਹੋ, ਤਾਂ USA 'ਚ ਵੀਜ਼ਾ ਲੱਗਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਔਰ USA ਦੀਆਂ ਘੱਟੋ ਘੱਟ ਨਹੀਂ ਤਾਂ ਅਸੀਂ 70 ਯੂਨੀਵਰਸਿਟੀਆਂ ਰਿਪਰੈਜ਼ੈਂਟ ਕਰਦੇ ਹਾਂ, and in all states and all cities. All ਤਾਂ ਦੇਖੋ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ USA ਇੱਕ ਬਹੁਤ ਹੀ ਵਾਸਟ ਕੰਟਰੀ ਹੈਗਾ। 4000 ਯੂਨੀਵਰਸਿਟੀਆਂ ਹੈਗੀਆਂ USA 'ਚ, 4000 ਯੂਨੀਵਰਸਿਟੀਜ਼ ਹੈ USA 'ਚ, whereas if you compare to Australia, Canada, UK, so ਸਾਰਿਆਂ ਦੀਆਂ ਮਿਲਾ ਕੇ 600 ਨਹੀਂ ਹੈਗੀਆਂ। ਸਾਰਿਆਂ ਦੀਆਂ ਮਿਲਾ ਕੇ ਪਬਲਿਕ ਕਾਲਜ ਯੂਨੀਵਰਸਿਟੀ 600 ਨਹੀਂ ਹੈਗੀਆਂ। ਤੁਸੀਂ ਸੋਚ ਸਕਦੇ ਹੋ ਕਿ 4000 ਯੂਨੀਵਰਸਿਟੀ USA ਇਕੱਲੇ 'ਚ, ਕੀ ਕਹਿੰਦੇ ਆ, ਹੈਗੀਆਂ। ਔਰ USA ਦੀ ਜਿਹੜੀ ਐਨਰੋਲਮੈਂਟ ਹੈਗੀ ਆ ਆਲ ਅਰਾਊਂਡ ਦਾ ਗਲੋਬ, ਉਹ ਬਹੁਤ ਘੱਟ ਹੈ। They are at like less than 10% of their international student enrollment, whereas Canada is above 50% and Australia is above 30%, UK is above 30%, whereas USA ਚ ਇੱਕ ਜਿਹੜਾ ਸਕੋਪ ਆਫ ਸਟੂਡੈਂਟ ਵੀਜ਼ਾ ਦਾ ਹੈਗਾ, ਉਹ ਬਹੁਤ ਜ਼ਿਆਦਾ ਹੈ। ਸੋ ਟਰੰਪ ਨੇ ਕਈ ਵਾਰੀ ਅਨਾਉਂਸ ਵੀ ਕੀਤਾ ਕਿ ਜਿਹੜੇ ਸਟੂਡੈਂਟ ਉੱਥੇ ਪੜ੍ਹਨ ਆਣਗੇ, ਉਹਨਾਂ ਨੂੰ ਉਹ ਉੱਥੇ ਰਹਿਣ ਦਾ ਵੀ ਮੌਕਾ ਦੇਣਗੇ। ਔਰ ਡੈਫੀਨੇਟਲੀ ਉੱਥੇ ਸਕੋਪ ਉਹ ਚਾਹੁੰਦੇ ਆ ਕਿ ਜਿਹੜਾ ਚੰਗਾ, ਕੀ ਕਹਿੰਦੇ, ਇੰਟੈਲੀਜੈਂਟ ਬੱਚੇ ਆਣ, ਉਹ ਉੱਥੇ ਰਹਿਣ, ਉੱਥੇ ਕੁਝ ਕਰਨ ਔਰ ਉਸ ਕੰਟਰੀ ਦੀ ਇਕਨੋਮੀ 'ਚ ਹਿੱਸਾ ਬਣਨ। ਦੇਖੋ, ਐਕਚੁਅਲੀ ਜੇ ਦੇਖਿਆ ਜਾਏ ਤਾਂ ਹਰ ਕੰਟਰੀ ਇਹੀ ਚਾਹੁੰਦਾ ਹੈ ਕਿ ਜਿਹੜਾ ਵੀ ਬੱਚਾ ਉੱਥੇ ਪੜ੍ਹਨ ਆਉਂਦਾ ਹੈ, ਉਹ ਇੱਕ ਇਦਾਂ ਦੀ ਸੋਚ ਨਾਲ ਆਏ ਕਿ ਮੈਂ ਉੱਥੇ ਇੱਕ ਚੰਗਾ ਨਾਗਰਿਕ ਬਣਨਾ ਹੈ, ਉੱਥੋਂ ਦੀ ਕਮਿਊਨਿਟੀ 'ਚ ਮੈਂ ਟੈਕਸ ਪੇ ਕਰਨਾ ਹੈ, ਉੱਥੇ ਜਾ ਕੇ ਮੈਂ ਸੈਟਲ ਹੋਣਾ ਹੈ। ਸੋ ਕੋਈ ਵੀ ਕੰਟਰੀ ਇਦਾਂ ਨਹੀਂ ਚਾਹੁੰਦਾ ਕਿ ਉੱਥੇ ਆ ਕੇ ਬੱਚੇ ਨਾਰੇ ਲਗਾਉਣ, ਉੱਥੇ ਆ ਕੇ ਰਾਇਟਸ ਕ੍ਰੀਏਟ ਕਰਨ, ਉੱਥੇ ਆ ਕੇ ਰਿਲੀਜੀਅਨ ਬਾਇਸ ਪੋਲਿਟਿਕਸ ਕਰਨ, because ਦੇਖੋ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਉੱਤੇ ਜਾ ਚੁੱਕੇ ਨੇ। ਉਹ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੁੰਦੇ ਨੇ। They want you to follow rules. So ਦੇਖੋ, ਜੇ ਤੁਸੀਂ ਰੂਲਸ ਫੋਲੋ ਕਰਨਾ ਚਾਹੁੰਦੇ ਹੋ ਔਰ ਜੇ ਤੁਸੀਂ ਸਕਸੈਸਫੁਲ ਹੋਣਾ ਚਾਹੁੰਦੇ ਹੋ, study abroad is the best thing for you and study in USA. ਜੇ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ USA ਤੋਂ ਉੱਤੇ ਕੋਈ ਵੀ, ਅਸੀਂ ਕਹੀਏ ਕਿ ਕੰਟਰੀ ਨਹੀਂ ਹੈਗਾ, ਜਿਹੜੇ ਪੈਕੇਜੇਸ 'ਚ, IT 'ਚ, ਰਿਸਰਚ 'ਚ, ਹੈਲਥ 'ਚ ਜਿੰਨੀ ਕੁ ਸੈਲਰੀ ਆਪਾਂ ਨੂੰ USA ਮਿਲਦੀ ਹੈ, ਉਨੀ ਕੋਈ ਵੀ ਕੰਟਰੀ 'ਚ ਅਸੀਂ ਐਕਸਪੈਕਟ ਨਹੀਂ ਕਰ ਸਕਦੇ, because it is a fully developed country and right now USA future ਵਿੱਚ ਬਹੁਤ ਜ਼ਿਆਦਾ ਨੀਡ 'ਚ ਰਹੇਗਾ ਕਿ ਤੁਹਾਨੂੰ ਉੱਥੇ ਜਾ ਕੇ ਐਡਮਿਸ਼ਨਸ ਮਿਲਣ ਔਰ ਉੱਥੇ ਸਟੂਡੈਂਟਸ ਨੂੰ ਕਾਫੀ ਜ਼ਿਆਦਾ ਓਪਰਚੁਨਿਟੀਜ਼ ਮਿਲਣਗੀਆਂ। ਮੈਨੂੰ ਲੱਗਦਾ ਅੱਜ ਦੀ ਡੇਟ 'ਚ USA ਥੋੜਾ ਜਿਹਾ ਹਿੰਡਰੈਂਸ ਜ਼ਰੂਰ ਹੈਗਾ, ਪਰ ਜਦੋਂ ਅਸੀਂ ਅੱਜ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਔਰ ਡੈਫੀਨੇਟਲੀ ਜਦੋਂ ਆਪਾਂ I-20 apply ਕਰਦੇ ਹਾਂ, it will take 3-4 months and ਜਿਹੜਾ ਪੋਲੀਟੀਕਲ ਉੱਥੇ ਡਾਇਲਮਾ 'ਚ ਪ੍ਰੋਬਲਮ ਆ ਰਹੀ ਹੈ USA 'ਚ, ਉਹ ਥੋੜੀ ਸੌਰਟਡ ਆਊਟ ਹੋ ਜਾਏਗੀ। ਐਂਡ ਦੇਖੋ, US need students, I feel, ਕਿਉਂਕਿ ਮੈਂ ਐਨਰੋਲਮੈਂਟ ਨੰਬਰ ਔਰ ਡਾਟਾ ਉਹਨਾਂ ਦਾ ਰਿਸਰਚ ਕੀਤਾ ਹੈ, that is quite low as compared to what is required in USA. So definitely ਜੇ ਸਟੂਡੈਂਟਸ ਆਪਾਂ, ਕੀ ਕਹਿੰਦੇ ਆ, ਕਿਸੇ ਨੂੰ ਵੀ USA study visa apply ਕਰਨਾ ਤਾਂ Landmark Immigration can guide you properly, because Landmark Immigration USA ਚ ਪਿਛਲੇ 18 ਸਾਲਾਂ ਤੋਂ ਡੀਲ ਕਰਦਾ ਆ ਰਿਹਾ।
ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ। ਸੋ USA ਦੇ ਲਈ ਰੋਲਿੰਗ ਇਨਟੇਕਸ ਨੇ ਔਰ ਜਸਮੀਤ ਜੀ, USA ਦੇ ਸਟੂਡੈਂਟਸ ਲਈ ਵੀ ਸੈਮੀਨਾਰਸ ਦੀਆਂ ਡੇਟਾਂ ਇੱਕ ਵਾਰੀ ਜ਼ਰੂਰ ਸਾਂਝੀਆਂ ਕਰ ਦਿਓ।
16 ਅਪ੍ਰੈਲ ਨੂੰ JW Marriott Chandigarh 'ਚ ਸਾਡਾ ਸੈਮੀਨਾਰ ਹੋਣ ਜਾ ਰਿਹਾ ਹੈ। 17 ਅਪ੍ਰੈਲ ਨੂੰ ਸਾਡਾ ਸੈਮੀਨਾਰ ਪਾਰਕ ਪਲਾਜ਼ਾ ਹੋਟਲ 'ਚ ਹੋਣ ਜਾ ਰਿਹਾ ਹੈ, ਜਿੱਥੇ ਤੁਸੀਂ USA ਦੇ ਨੁਮਾਇੰਦਿਆਂ ਨੂੰ ਮਿਲ ਸਕਦੇ ਹੋ, ਲੁਧਿਆਣਾ 'ਚ। ਔਰ 18 ਅਪ੍ਰੈਲ ਨੂੰ ਜਲੰਧਰ ਸਾਡਾ ਸੈਮੀਨਾਰ ਹੋਣ ਜਾ ਰਿਹਾ ਪਾਰਕ ਪਲਾਜ਼ਾ ਹੋਟਲ 'ਚ ਹੀ। ਤੁਸੀਂ ਉੱਥੇ ਵੀ USA ਦੀ ਐਕਸਪਰਟ ਗਾਈਡੈਂਸ ਨੂੰ ਲੈ ਸਕਦੇ ਹੋ। ਔਰ 20 ਅਪ੍ਰੈਲ ਨੂੰ ਸਾਡਾ ਹੋਟਲ ਹਯਾਤ 'ਚ ਹੋਣ ਜਾ ਰਿਹਾ, ਦਿੱਲੀ ਹਯਾਤ ਸੈਂਟਰਿਕ ਜਨਕਪੁਰੀ 'ਚ। ਔਰ 26 ਅਪ੍ਰੈਲ ਨੂੰ ਵਡੋਦਰਾ ਗੁਜਰਾਤ 'ਚ ਹੋਣ ਜਾ ਰਿਹਾ। ਸੋ ਤੁਸੀਂ ਇਹਨਾਂ ਸਾਰਿਆਂ ਵਿੱਚ ਤੁਸੀਂ ਪਾਰਟਿਸਿਪੇਟ ਕਰਕੇ ਕੰਪਲੀਟ ਇਨਫੋਰਮੇਸ਼ਨ ਲੈ ਸਕਦੇ ਹੋ।
ਜੀ, ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ। 90413 90412, ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰੋ, ਜਸਮੀਤ ਜੀ ਦੀ ਟੀਮ ਦੇ ਨਾਲ ਸੰਪਰਕ ਕਰੋ। Thank you so much, Jasmeet ji. Thank you so much, sir.